ਬੀਤੇ ਦਿਨੀਂ ਸ਼੍ਰੀਨਗਰ ਪਹਿਲਗਾਮ ਘੁੰਮਣ ਗਏ ਸੈਲਾਨੀਆਂ ਤੇ ਪਾਕ ਅੱਤਵਾਦੀਆਂ ਵੱਲੋਂ ਬੇਰਹਿਮੀ ਨਾਲ ਗੋਲੀ ਮਾਰ ਕੇ ਹੱਤਿਆ ਕਰਨ ਦੇ ਰੋਸ ਵਿੱਚ ਅੰਮ੍ਰਿਤਸਰ 'ਚ ਜਥੇਬੰਦੀ ਵੱਲੋਂ ਪਾਕ ਅੱਤਵਾਦੀਆਂ ਦਾ ਪੁਤਲਾ ਫੂਕ ਕ੍ਰਿਸ਼ਨ ਕੁਮਾਰ ਕੁੱਕੂ ਸ਼ਰਮਾ ਦੀ ਅਗਵਾਈ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੁਖਦ ਸਥਿਤੀ ਵਿੱਚ ਸਮੂਹ ਕਾਰਕੁਨਾਂ ਸ਼ਹੀਦ ਹੋਏ ਲੋਕਾਂ ਦੀ ਯਾਦ ਵਿੱਚ ਕੈਂਡਲ ਮਾਰਚ ਕੱਢਿਆ। ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਪਾਕ ਅੱਤਵਾਦੀਆਂ ਵੱਲੋਂ ਸੈਲਾਨੀਆਂ ਦੀ ਨਿਰਮਮ ਹੱਤਿਆ ਕੀਤੀ ਗਈ ਹੈ, ਉਸ ਤਰ੍ਹਾਂ ਉਹਨਾਂ ਮੋਦੀ ਸਰਕਾਰ ਤੋਂ ਇਹਨਾਂ ਅੱਤਵਾਦੀਆਂ ਖਿਲਾਫ ਸਖਤ ਐਕਸ਼ਨ ਲੈਣ ਦੀ ਮੰਗ ਕਰਦੇ ਘਟਨਾ ਦੀ ਨਿੰਦਾ ਕੀਤੀ ਗਈ ਹੈ। ਇਸ ਮੌਕੇ ਰਜੀਵ ਸ਼ਰਮਾ, ਰਜੀਵ ਕੁਮਾਰ ਮਰਵਾਹਾ, ਗੁਰਦਿਆਲ ਲਾਡੀ, ਕੁਲਭੂਸ਼ਣ ਕੁਮਾਰ, ਅਨਿਲ ਅਹੂਜਾ, ਸੰਜੇ ਰਾਜਪਾਲ, ਦੀਪਕ ਰਾਮ ਸ਼ਰਨ ਸਮੇਤ ਹੋਰ ਸਮਰਥਕ ਹਾਜ਼ਰ ਸਨ। ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, ਨਿਊਜ਼ ਹੈਡਲਾਈਨ ਟੁਡੇ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, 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 ਮੁਰਦਾਬਾਦ!
ਕੁੱਕੂ ਜੀ, ਤੁਸੀਂ ਸਾਹਮਣੇ ਥੋੜ੍ਹਾ। ਵਰਕਰ ਨੇ ਰਜੀਵ ਜੀ, ਜਿਨ੍ਹਾਂ ਨੇ ਇੱਥੋਂ ਕੌਂਸਲਰ ਦੀ ਇਲੈਕਸ਼ਨ ਲੜੀ, ਮੈਂ ਇੱਥੇ ਐਕਸ ਕੌਂਸਲਰ ਵੀ ਹਾਂ ਤੇ ਡਿਸਟ੍ਰਿਕਟ ਦਾ ਆਪਣਾ ਐਕਟਿੰਗ ਪ੍ਰੈਜ਼ੀਡੈਂਟ ਹਾਂ। ਤੇ ਲਾਡੀ ਜੀ, ਰਾਜਪਾਲ ਜੀ, ਕੁਲਭੂਸ਼ਣ ਜੀ, ਰਾਮ ਜੀ, ਇਹ ਸਾਰੇ ਦੇਸਾ ਜੀ, ਆਪਣਾ ਸੰਜੇ ਜੀ, ਸਾਰੇ ਹੀ ਇੱਥੇ ਮੇਰੇ ਸਾਥੀ ਖੜ੍ਹੇ ਨੇ। ਅਸੀਂ ਅੱਜ ਇੱਥੇ ਆਏ ਹਾਂ, ਇੱਧਰਲੇ ਬੰਨੇ ਆਇਓ ਯਾਰ। ਅਸੀਂ ਇੱਧਰ ਆਏ ਹਾਂ ਅੱਜ ਰੋਸ ਪ੍ਰਗਟ ਕਰਨ ਵਾਸਤੇ ਜੋ ਪਹਿਲਗਾਮ ਦੇ ਵਿੱਚ ਆਪਣਾ ਇਹ ਮੰਦਭਾਗੀ ਘਟਨਾ ਹੋਈ ਆ, ਜਿਹਦੇ ਵਿੱਚ ਤਕਰੀਬਨ 27 ਲੋਕਾਂ ਦੀ, 28 ਲੋਕਾਂ ਦੀ ਡੈਥ ਹੋਈ ਆ ਔਰ ਉਹਨਾਂ ਨੇ ਧਰਮ ਪੁੱਛ-ਪੁੱਛ ਕੇ ਉਹਨਾਂ ਨੂੰ ਮਾਰਿਆ। ਅਸੀਂ ਪੁਰਜ਼ੋਰ ਉਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਜਿਹੜੀ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਆ, ਉਹਦੀ ਵੀ ਇਸ ਗੱਲ ਦੀ ਨਿੰਦਾ ਕਰਦੇ ਹਾਂ। ਔਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇੰਨੇ ਇੰਨੇ ਵੱਡੇ ਦਮਗਜੇ ਮਾਰਦੇ ਹੋ, ਜਿਹੜਾ ਇਹ ਤੁਹਾਡਾ ਉੱਥੇ ਫੇਲੀਅਰ ਹੈਗਾ ਵਾ ਸਰਕਾਰ ਦਾ, ਜਿਹੜਾ ਸਿਕਿਉਰਿਟੀ ਲੈਪਸ ਆ, ਉਹਨੂੰ ਠੀਕ ਕਰਕੇ ਤੇ ਸਰਕਾਰ ਤੋਂ ਉਮੀਦ ਰੱਖਦੇ ਹਾਂ, ਅਸੀਂ ਮੰਗ ਵੀ ਕਰਦੇ ਹਾਂ ਕਿ ਤਗੜੇ ਹੋ ਕੇ ਇਹ ਜਿਹੜੇ ਬੰਦੇ ਨੇ, ਇਹ ਕਾਇਰ ਲੋਕ ਨੇ ਜਿਨ੍ਹਾਂ ਨੇ ਨਿਹੱਥੇ ਲੋਕਾਂ ਨੂੰ ਮਾਰਿਆ ਵਾ, ਸਾਨੂੰ ਲਲਕਾਰ ਕੇ ਆਵਾਜ਼ ਦੇਣ। ਅਸੀਂ ਪਾਕਿਸਤਾਨ ਦੀ ਇੱਟ ਨਾਲ ਇੱਟ ਨਾ ਖੜਕਾ ਦਿੱਤੀ ਤੇ ਆਮ ਲੋਕਾਂ ਦੀ ਖੜਕਾ ਦੇਣਗੇ। ਅਸੀਂ ਤਗੜੇ ਹੋ ਕੇ ਇਹਦਾ ਜਵਾਬ ਦਿਆਂਗੇ ਔਰ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ, ਸਰਕਾਰ ਕੋਲ ਮੰਗ ਕਰਦੇ ਹਾਂ ਤੇ ਜਿਹੜੇ ਬੰਦੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਕਰੋੜ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਉਹਦੇ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹ ਜਿਹੜੇ ਜਿੰਨੇ ਉਹ ਆਕਾ ਪਾਕਿਸਤਾਨ 'ਚ ਬੈਠੇ ਨੇ, ਉਹਨਾਂ ਨੂੰ ਵੀ ਘਰੋਂ ਕੱਢ ਕੱਢ ਕੇ ਮਾਰਿਆ ਜਾਵੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਧਰਮ ਦੀ ਆੜ ਹੇਠ ਜਿਹੜਾ ਕੀਤਾ ਗਿਆ, ਧਰਮ ਦੀ ਆੜ ਹੇਠ ਜਿਸ ਤਰ੍ਹਾਂ ਕਹਿ ਕਹਿ ਕੇ ਕੀਤਾ ਗਿਆ।
ਦੇਖੋ, ਅੱਤਵਾਦ ਦਾ ਕੋਈ ਧਰਮ ਨਹੀਂ। ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਆਪਸ 'ਚ ਭਾਈ ਭਾਈ।
ਅੱਤਵਾਦ ਦਾ ਕੋਈ ਧਰਮ ਨਹੀਂ। ਇਹ ਜੋ ਕਾਇਰਾਨਾ ਕੰਮ ਕੀਤਾ ਵਾ, ਉਹ ਇਨਸਾਨ ਨਹੀਂ ਹੈਗੇ, ਉਹ ਇਨਸਾਨ ਦੇ ਨਾਂ ਦੇ ਉੱਤੇ ਕਲੰਕ ਆ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਰਾਜੀਵ ਮਰਵਾ, ਵਾਰਡ ਨੰਬਰ 10 ਤੋਂ ਕੈਂਡੀਡੇਟ ਕਾਂਗਰਸ ਪਾਰਟੀ ਵੱਲੋਂ, ਅੱਜ ਆਪਣੀ ਪਾਰਟੀ ਵੱਲੋਂ ਜੋ ਪਹਿਲਗਾਮ ਵਿੱਚ ਨਿਹੱਥੇ ਲੋਕਾਂ ਨੂੰ, ਹਿੰਦੂਆਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ, ਅਸੀਂ ਉਹਦਾ ਆਪਣੀ ਪਾਰਟੀ ਵੱਲੋਂ ਬੜੀ ਜ਼ੋਰ ਨਾਲ ਨਿਖੇਧੀ ਕਰਦੇ ਹਾਂ। ਔਰ ਅੱਜ ਅਸੀਂ ਆਪਣੀ ਪਾਰਟੀ ਵੱਲੋਂ ਕੁੱਕੂ ਜੀ ਦੀ ਰਹਿਨੁਮਾਈ ਹੇਠ ਆਪਣੇ ਪਰਿਵਾਰ ਸਾਰੇ ਜਿਹੜੇ ਮੇਰੇ ਮੈਂਬਰ ਇਕੱਠੇ ਹੋਏ ਨੇ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਪਾਕਿਸਤਾਨ ਦਾ ਪੁਤਲਾ ਸਾੜਨ ਵਾਸਤੇ ਇਕੱਠੇ ਹੋਏ ਹਾਂ। ਔਰ ਅਸੀਂ ਪਾਕਿਸਤਾਨ ਦੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਖਿਲਾਫ ਹੋ ਕੇ ਮੁਰਦਾ ਸਾੜਨ ਲੱਗੇ ਹਾਂ। ਪਾਕਿਸਤਾਨ ਮੁਰਦਾਬਾਦ!